ਹਾਂ, ਵਧੀਆ ਜੀ, ਵਧੀਆ।
ਤੈਨੂੰ ਬਹੁਤ ਬਹੁਤ ਵਧਾਈਆਂ, ਤੇਰਾ ਬੱਕਰਾ ਫਸਟ ਆਇਆ ਵੀਰੇ।
ਹਾਂ ਜੀ, ਬਹੁਤ ਬਹੁਤ ਵਧਾਈਆਂ।
ਆਪਣਾ ਪਿੰਡ ਕਿਹੜਾ ਗਾ?
ਆਪਣਾ ਪਿੰਡ ਰਸੀਨ ਹੈ ਜੀ, ਛਪਾਰ ਲਵੇ।
ਠੀਕ ਹੈ ਜੀ। ਬੱਕਰਾ ਆਪਣਾ ਕਾਇ ਦੰਦ ਸੀ ਵੀਰੇ?
ਇਹ ਖੀਰਾ ਸੀਗਾ ਜੀ।
ਖੀਰਾ ਬੱਕਰਾ ਸੀ ਬਾਈ, ਤੁਸੀਂ ਦੇਖ ਸਕਦੇ ਹੋ। ਬਾਈ ਆ ਪਹਿਲੇ ਨੰਬਰ ਤੇ ਆਇਆ। ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ ਬਾਈ ਦੱਬ ਕੇ। ਆਪਾਂ ਨੂੰ ਕਿੰਨਾ ਚਿਰ ਹੋ ਗਿਆ ਵੀਰੇ ਕੰਮ ਕਰਦੇ ਨੂੰ?
ਆਪਾਂ ਤੀਜੀ ਪੀੜ੍ਹੀ ਆਈ, ਤੀਜੀ ਚੌਥੀ ਪੀੜ੍ਹੀ ਆਪਣੀ।
ਤੀਜੀ ਚੌਥੀ ਪੀੜ੍ਹੀ ਆ। ਨਾਮ ਕੀ ਹੈ ਤੇਰਾ?
ਮੇਰਾ ਨਾਮ ਸੁੱਖਾ ਜੀ।
ਸੁੱਖਾ, ਪਿੰਡ ਰਸੀਨ।
ਹਾਂ ਜੀ।
ਠੀਕ ਹੈ ਜੀ। ਦੇਖੋ ਬਾਈ ਬੱਕਰਾ, ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ ਮਿੱਤਰੋ, ਪਹਿਲੇ ਨੰਬਰ ਦਾ ਬੱਕਰਾ, ਪਹਿਲੇ ਨੰਬਰ ਦਾ ਬੱਕਰਾ ਜੀ। ਤੇ ਆ ਆ ਗਿਆ ਜੀ ਦੂਜੇ ਨੰਬਰ ਦਾ, ਆ ਦੂਜੇ ਨੰਬਰ ਦਾ ਬੱਕਰਾ। ਦੇਖ ਸਕਦੇ ਹੋ। ਕਰ ਦਿਓ ਵੀਡੀਓ ਸ਼ੇਅਰ। ਆ ਦੂਜਾ, ਤੀਜਾ, ਚੌਥਾ। ਲਓ ਜੀ ਮਿੱਤਰੋ, ਖੁਸ਼ ਨੇ ਮੁੰਡੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਖੁਸ਼ ਨੇ। ਕਰ ਦਿਓ ਸ਼ੇਅਰ ਜੀ ਦੱਬ ਕੇ।
भाई का नाम तो आता ही है।
ਗਰਾਊਂਡ ਤੋਂ ਛੱਡ ਦੋ ਯਾਰ।
ਕਿਆ ਬਾਤ ਹੈ।
ਕੋਈ ਸਦਾਬਹਾਰ ਹੈ।